ਸ਼ੰਭੂ ਬਾਰਡਰ ਤੇ ਕਿਸਾਨਾਂ ਨੇ ਵੀ ਪੂਰੀ ਤਿਆਰੀ ਕਰ ਦਿੱਤੀ। ਪਹਿਲਾਂ ਪੋਕਲੈਨ ਮਸ਼ੀਨ ਲਿਆਂਦੀ ਔਰ ਉਸ ਤੋਂ ਬਾਅਦ ਹੁਣ ਮਿੱਟੀ ਦੀਆਂ ਟਰਾਲੀਆਂ ਭਰ ਭਰ ਕੇ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ। ਆਪੋ ਧਾਪੀ ਲੱਗੇ ਹੋਏ ਆ ਨੌਜਵਾਨ, ਚੱਕ ਚੱਕ ਕੇ ਗੱਟੇ ਸੁੱਟ ਸੁੱਟ ਕੇ ਲੈ ਕੇ ਜਾ ਰਹੇ ਆ। ਗੱਟਿਆਂ ਦੇ ਵਿੱਚ ਮਿੱਟੀ ਰੇਤਾ ਭਰੀ ਹੋਈ ਆ, ਤਾਂ ਲਾਏ ਜਾ ਰਹੇ ਆ ਗੱਟੇ ਸ਼ੰਭੂ ਬਾਰਡਰ ਦੇ ਉੱਪਰ।
ਸਵੇਰੇ ਹੀ ਪਤਾ ਲੱਗੂਗਾ ਵੀ ਵੀਹ ਮਿੰਟ ਦਾ ਕਾਰੋਬਾਰ ਹੋਊਗਾ ਬਸ, ਜੋ ਵੀ ਹੋਊਗਾ ਕੰਮ ਕਾਰ ਸਾਰਾ ਵੀਹ ਮਿੰਟਾਂ ਦੇ ਵਿੱਚ ਵਿੱਚ ਪਾਰ।
ਇਹ ਨਹੀਂ ਦੱਸਣਾ ਵੀ ਕਿਉਂ, ਕੀ ਕਰਨਾ ਇਹਨਾਂ ਦਾ।
ਨਾ ਇਹ ਕੱਲ ਸਰਪ੍ਰਾਈਜ਼ ਆ ਭਾਜੀ।
ਕਹਿੰਦੇ ਸਰਪ੍ਰਾਈਜ਼ ਦੇਣਾ, ਦੱਸਣਾ ਨਹੀਂ ਵੀ ਇਹ ਗੱਟੇ ਅਸੀਂ ਪ੍ਰਾਈਵੇਸੀ ਹੈ, ਕਹਿੰਦੇ ਸਰਪ੍ਰਾਈਜ਼ ਦੇਣਾ। ਤਾਂ ਪੂਰੀ ਦੀ ਪੂਰੀ ਫੋਰਸ ਜਿਹੜੀ ਆ ਉਹ ਖੜ ਕੇ ਦੇਖ ਰਹੀ ਆ ਇਧਰਲੇ ਬੰਨੇ ਨੂੰ, ਮੋਰਚੇ ਵਾਲੇ ਬੰਨੇ ਨੂੰ, ਅੰਦੋਲਨ ਵਾਲੇ ਬੰਨੇ ਨੂੰ, ਕਿ ਇੱਧਰ ਹੋਈ ਕੀ ਜਾਂਦਾ, ਮਾਹੌਲ ਜਾਂ ਕੀ ਬਣਾਈ ਜਾਂਦੇ ਆ ਕਿਸਾਨ। ਜ਼ਬਰਦਸਤ ਤਰੀਕੇ ਦਾ ਉਤਸ਼ਾਹ, ਇੱਕ ਹੁਕਮ ਮਾੜਾ ਜਿਹਾ ਹੋਇਆ ਔਰ ਉਸ ਤੋਂ ਬਾਅਦ ਫਿਰ ਇਹ ਨੌਜਵਾਨ ਵੱਡੀ ਗਿਣਤੀ 'ਚ ਗੱਟੇ ਸੁੱਟਣੇ ਸ਼ੁਰੂ ਕਰ ਚੁੱਕੇ ਆ। ਟਰਾਲੀਆਂ ਕਹਿੰਦੇ ਪੰਦਰਾਂ ਵੀਹ ਟਰਾਲੀਆਂ ਹੋਰ ਆ ਇਸੇ ਤਰੀਕੇ ਦੇ ਨਾਲ, ਪੰਜ ਸੱਤ ਟਰਾਲੀਆਂ ਇੱਧਰ ਆ ਗਈਆਂ। ਤਾਂ ਸ਼ੰਭੂ ਬਾਰਡਰ ਤੇ ਲਿਆਂਦੇ ਜਾ ਰਹੇ ਆ ਗੱਟੇ। ਆ ਦੇਖੋ ਖਾਲੀ ਹੋ ਜਾਣ ਲੱਗੀ ਆ ਟਰਾਲੀ। ਆ ਬਾਈ ਹੁਣਾਂ ਨੇ ਜਿਹੜਾ ਡਰੋਨ ਸੁੱਟਿਆ ਸੀ ਪਤੰਗ ਨਾਲ ਪੇਚਾ ਪਾ ਕੇ, ਕਿੰਨਾ ਟਾਈਮ ਕਿੰਨਾ ਕੁ ਲੱਗਿਆ?
ਭਾਜੀ ਸਵੇਰੇ ਗਿਆਰਾਂ ਵਜੇ ਦਾ ਚੱਲ ਰਿਹਾ ਸੀ ਮੁਕਾਬਲਾ, ਸ਼ਾਮ ਹੋ ਗਈ ਸੀਗੀ, ਸ਼ਾਮ ਨੂੰ ਸੱਟਿਆ ਜਾ ਕੇ।
ਸ਼ੰਭੂ ਬਾਰਡਰ ਤੇ ਕਿਸਾਨਾਂ ਨੇ ਵੀ ਪੂਰੀ ਤਿਆਰੀ ਕਰ ਦਿੱਤੀ ਹੈ, ਕਿਉਂਕਿ ਕੱਲ ਗਿਆਰਾਂ ਵਜੇ ਕਿਸਾਨਾਂ ਨੇ delhi ਕੂਚ ਦਾ ਐਲਾਨ ਕੀਤਾ ਹੋਇਆ ਕਿ ਅਸੀਂ ਕੱਲ ਗਿਆਰਾਂ ਵਜੇ delhi ਕੂਚ ਕਰਾਂਗੇ, delhi ਜਾਵਾਂਗੇ ਸ਼ੰਭੂ ਬੈਰੀਅਰ ਤੇ ਖਨੌਰੀ ਬੈਰੀਅਰ ਤੋਂ। ਔਰ ਇਧਰਲੇ ਬੰਨੇ ਤਿਆਰੀ ਕਿਸਾਨਾਂ ਨੇ ਆਪਣੀ ਸ਼ੁਰੂ ਕਰ ਦਿੱਤੀ ਹੈ। ਪਹਿਲਾਂ ਪੋਕਲੈਨ ਮਸ਼ੀਨ ਲਿਆਂਦੀ ਔਰ ਉਸ ਤੋਂ ਬਾਅਦ ਹੁਣ ਮਿੱਟੀ ਦੀਆਂ ਟਰਾਲੀਆਂ ਭਰ ਭਰ ਕੇ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਵੱਡੀ ਗਿਣਤੀ ਦੇ ਵਿੱਚ ਇਧਰਲੇ ਬੰਨੇ ਦੇਖੋ, ਇਸ ਬੰਨੇ ਵੱਡੀ ਤਿਆਰੀ ਕਿਸਾਨਾਂ ਨੇ ਵਿੱਢ ਦਿੱਤੀ ਹੈ। ਤਾਂ ਮਾਹੌਲ ਦਿਖਾ ਰਹੇ ਤੁਹਾਨੂੰ ਕਿ ਸ਼ੰਭੂ ਬਾਰਡਰ ਦਾ ਮਾਹੌਲ ਕੀ ਹੈ। ਆਪੋ ਧਾਪੀ ਲੱਗੇ ਹੋਏ ਆ ਨੌਜਵਾਨ, ਚੱਕ ਚੱਕ ਕੇ ਗੱਟੇ ਸੁੱਟ ਸੁੱਟ ਕੇ ਲੈ ਕੇ ਜਾ ਰਹੇ ਆ। ਲੈ ਕੇ ਕਿਉਂ ਜਾ ਰਹੇ ਆ ਇਸ ਦਾ ਕੁਝ ਨਹੀਂ ਪਤਾ, ਕਹਿੰਦੇ ਜਥੇਬੰਦੀਆਂ ਨੇ ਹੁਕਮ ਦਿੱਤਾ ਸੀ। ਤਾਂ ਨੌਜਵਾਨਾਂ ਦੇ ਵਿੱਚ ਜ਼ਬਰਦਸਤ ਜੋਸ਼ ਆ,
ਜੱਟ ਦਬਦੇ ਨਹੀਂ, ਫੱਟੇ ਚੱਕ ਦਿਆਂਗੇ।
ਫੱਟੇ ਚੱਕ ਦਿਆਂਗੇ। ਔਰ ਆ ਦੇਖੋ, ਆ ਜੀ ਤਾਂ ਇੱਧਰ ਦਿਖਾਓ ਜਰਾ। ਤਾਂ ਇਹ ਆਪੋ ਧਾਪੀ ਲੱਗੇ ਹੋਏ ਆ ਨੌਜਵਾਨ, ਕਿਸੇ ਨੇ ਕੋਈ ਇਹਨਾਂ ਨੂੰ ਇਹ ਨਹੀਂ ਕਿਹਾ ਕਿ ਉਤਰੋ, ਤਾਂ ਆਪੇ ਲੱਗੇ ਹੋਏ ਆ। ਜ਼ਬਰਦਸਤ ਤਰੀਕੇ ਦੇ ਨਾਲ ਗੱਟੇ ਭਰ ਭਰ ਕੇ ਲਿਆਉਣੇ ਸ਼ੁਰੂ ਕਰ ਦਿੱਤੇ ਆ ਸ਼ੰਭੂ ਬਾਰਡਰ ਦੇ ਉੱਪਰ। ਤਾਂ ਗੱਟਿਆਂ ਦੀਆਂ ਟਰਾਲੀਆਂ, ਇਹ ਗੱਟਿਆਂ ਦੇ ਵਿੱਚ ਮਿੱਟੀ ਰੇਤਾ ਭਰੀ ਹੋਈ ਆ, ਤਾਂ ਲਾਏ ਜਾ ਰਹੇ ਆ ਗੱਟੇ ਸ਼ੰਭੂ ਬਾਰਡਰ ਦੇ ਉੱਪਰ। ਸ਼ੰਭੂ ਬਾਰਡਰ ਦੇ ਉੱਪਰ ਇਹ ਗੱਟੇ ਲਾਏ ਜਾ ਰਹੇ ਆ, ਲਾ ਕੇ ਇਧਰਲੇ ਬੰਨੇ ਰੱਖੇ ਜਾ ਰਹੇ ਆ ਇਸ ਪਾਸੇ। ਤਾਂ ਬਿਲਕੁਲ ਨਜ਼ਦੀਕ ਹੈ ਸ਼ੰਭੂ ਬਾਰਡਰ। ਇੱਧਰ ਦਿਖਾਓ ਜੀ, ਆ ਸਾਹਮਣੇ ਦੇਖੋ, ਇੱਥੋਂ ਤੱਕ ਤਾਂ ਲਗਾਤਾਰ ਸਿੱਧੇ ਗੋਲੇ ਮਾਰ ਕਰਦੇ ਸੀ, ਗੋਲਿਆਂ ਦੀ ਰੇਂਜ ਸੀ, ਪਰ ਇਧਰਲੇ ਬੰਨੇ ਤਾਰ ਲਾਤੀ ਸੀ ਕਿਸਾਨਾਂ ਨੇ ਕਿ ਇਸ ਤੋਂ ਅੱਗੇ ਨਾ ਕੋਈ ਵੀ ਜਾਵੇ, ਕਿਉਂਕਿ ਸਿੱਧੇ ਹੀ ਗੋਲੇ ਇਧਰਲੇ ਬੰਨੇ ਆ ਰਹੇ ਸੀ। ਤਾਂ ਪਰਲੇ ਬੰਨੇ ਦੇਖੋ ਹਲਚਲ ਜ਼ਬਰਦਸਤ ਹੋਈ ਆ, ਉਧਰੋਂ ਫੋਰਸ ਪੂਰੀ ਖੜ ਕੇ ਦੇਖ ਰਹੀ ਆ ਕਿ ਹੋਈ ਕੀ ਜਾਂਦਾ ਇਧਰਲੇ ਬੰਨੇ। ਤਾਂ ਪੂਰੀ ਦੀ ਪੂਰੀ ਫੋਰਸ ਜਿਹੜੀ ਆ ਉਹ ਖੜ ਕੇ ਦੇਖ ਰਹੀ ਆ ਇਧਰਲੇ ਬੰਨੇ ਨੂੰ, ਮੋਰਚੇ ਵਾਲੇ ਬੰਨੇ ਨੂੰ, ਅੰਦੋਲਨ ਵਾਲੇ ਬੰਨੇ ਨੂੰ, ਕਿ ਇੱਧਰ ਹੋਈ ਕੀ ਜਾਂਦਾ, ਮਾਹੌਲ ਜਾਂ ਕੀ ਬਣਾਈ ਜਾਂਦੇ ਆ ਕਿਸਾਨ। ਤਾਂ ਉਧਰੋਂ ਪੂਰੀ ਦੀ ਪੂਰੀ ਫੋਰਸ ਜਿਹੜੀ ਆ ਉਹ ਜਿਹੜੇ ਦੇਖ ਸਕਦੇ ਹੋ, ਲਗਾਤਾਰ ਅਸੀਂ ਦਿਖਾ ਵੀ ਰਹੇ ਹਾਂ ਤੁਹਾਨੂੰ, ਆ ਪੂਰੀ ਫੋਰਸ ਖੜੀ ਆ, ਆ ਫੋਟੋਗ੍ਰਾਫੀ ਕੀਤੀ ਜਾ ਰਹੀ ਹੈ, ਲਗਾਤਾਰ ਦੇਖਿਆ ਜਾ ਰਿਹਾ।
ਤਾਂ ਇਹ ਪੂਰੀ ਦੀ ਪੂਰੀ ਫੋਰਸ ਦੇਖ ਰਹੀ ਆ, haryana police ਆ, ਪੈਰਾਮਿਲਟਰੀ ਫੋਰਸ ਆ, ਇਹਨਾਂ ਦੇ ਵੱਲੋਂ ਫੋਟੋਗ੍ਰਾਫੀ ਵੀ ਕੀਤੀ ਜਾ ਰਹੀ ਹੈ, ਕੱਲੀ ਕੱਲੀ ਚੀਜ਼ ਰਿਕਾਰਡ ਵੀ ਕੀਤੀ ਜਾ ਰਹੀ ਹੈ ਕਿ ਆਖਰਕਾਰ border ਦੇ ਉੱਪਰ ਮਾਹੌਲ ਕੀ ਆ। ਤਾਂ ਉਹਨਾਂ ਦੇ ਵੱਲੋਂ ਵੀ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਕੀਤੀ ਜਾ ਰਹੀ ਹੈ। ਤਾਂ ਜ਼ੂਮ ਕਰਕੇ ਅਸੀਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਪੂਰੀ ਦੀ ਪੂਰੀ ਫੋਰਸ ਇੱਧਰ ਡਿਪਲੋਏ ਕੀਤੀ ਹੋਈ ਹੈ। ਤਾਂ ਬੈਰੀਕੇਡ ਜਿਹੜਾ ਉਹ ਮੇਨ ਬੈਰੀਕੇਡ ਆ, ਉਸ ਤੋਂ ਬਾਅਦ ਹਜੇ ਪਿੱਛੇ ਵੀ ਹੋਰ ਤਿਆਰੀ ਆ, ਹੋਰ ਪਿੱਛੇ ਕੰਟੇਨਰ ਵੀ ਵੱਡੇ ਵੱਡੇ ਚੱਕ ਕੇ ਰੱਖੇ ਹੋਏ ਆ, ਪਰ ਆਹ ਬੈਰੀਕੇਡ ਮੇਨ ਸੀਗਾ, ਆ ਜਿਹੜਾ ਪਹਿਲਾ ਬੈਰੀਕੇਡ ਸੀਗਾ ਮੇਨ। ਤਾਂ ਹਾਲੇ ਬੈਰੀਕੇਡ ਅੱਗੇ ਵੀ ਨੇ। ਆਹ ਆਹ ਪਹਿਲਾ ਬੈਰੀਕੇਡ ਸੀ, ਇਹ ਪੱਟ ਕੇ ਨੌਜਵਾਨਾਂ ਨੇ ਧੂ ਧੂ ਕੇ ਇੱਥੋਂ ਤੱਕ ਲੈ ਆਂਦੇ, ਆਹ ਬੈਰੀਕੇਡ ਸੀਗੇ ਜਿਹੜੇ। ਉਸ ਤੋਂ ਬਾਅਦ ਹੁਣ ਪਰਲੇ ਬੈਰੀਕੇਡ ਆ ਜਿੱਥੇ ਫੋਰਸ ਲਗਾਤਾਰ ਖੜੀ ਆ, ਆਹ ਜਿਹੜੇ ਬੈਰੀਕੇਡ ਨੇ ਇੱਥੋਂ ਤੱਕ ਆ ਗਏ, ਹੋਰ ਅਗਲੇ ਬੰਨੇ ਵੀ ਖਿੱਚ ਕੇ ਲੈ ਗਏ ਮੁੰਡੇ। ਤਾਂ ਉੱਥੇ ਹੀ ਕੁਝ ਬੈਰੀਕੇਡ ਇਧਰੋਂ ਤੋੜਤੇ, ਉਧਰ ਤੱਕ ਹੁਣ ਟਰੈਕਟਰ ਜਦੋਂ ਜਾਂਦੇ ਸੀ ਤਾਂ ਉਹ ਟਰੈਕਟਰ ਸਾਹਮਣੇ ਇੱਧਰ ਜਿੱਦੇ ਖੜਾ ਟਰੈਕਟਰ, ਉਹ ਟਰੈਕਟਰ ਜਿਹੜਾ ਖੜਾ ਪਿੱਛੇ ਪਾਣੀ ਦੀ ਟੈਂਕੀ ਆ, ਤਾਂ ਉਹ ਟਰੈਕਟਰ ਪੈਂਚਰ ਕਰ ਦਿੱਤਾ ਗਿਆ ਸੀ। ਤਾਂ ਇਧਰੋਂ ਵੀ ਫੋਟੋਗ੍ਰਾਫੀ ਹੋ ਰਹੀ ਹੈ ਔਰ ਇਧਰੋਂ ਸ਼ਾਇਦ ਕੋਈ ਪੂਰੀ ਫੋਰਸ ਖੜ ਕੇ ਵੀ ਦੇਖ ਰਹੀ ਹੈ ਪੂਰੇ ਦਾ ਪੂਰਾ ਮਾਹੌਲ। ਤਾਂ ਇਸ ਪਾਸੇ ਲਗਾਤਾਰ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਪੁਲ ਦੇ ਉੱਪਰ ਇਹ ਪੂਰੀ ਫੋਰਸ ਖੜੀ ਹੈ। ਘੱਗਰ ਦਾ ਪੁਲ ਆ ਜਿਹੜਾ ਟੱਪ ਕੇ delhi ਨੂੰ ਰਾਹ ਜਾਂਦਾ, ਸ਼ੰਭੂ ਬਾਰਡਰ ਦੇ ਉੱਪਰ ਆ ਅਸੀਂ। ਤਾਂ ਇਹ ਰਾਹ ਟੱਪਣਾ ਬਹੁਤ ਔਖਾ ਹੋਇਆ ਹੋਇਆ ਇੱਕ ਵਾਰ ਤਾਂ, ਕਿਉਂਕਿ ਫੋਰਸ ਬਹੁਤ ਜ਼ਿਆਦਾ ਲਾਈ ਹੋਈ ਹੈ। ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਸੀ, ਪਰ ਪੂਰੀ ਫੋਰਸ ਖੜ ਕੇ ਦੇਖ ਰਹੀ ਆ ਉਧਰਲੇ ਬੰਨਿਓ, ਕਿਉਂਕਿ ਇਧਰਲੇ ਬੰਨੇ ਦੀ ਤਸਵੀਰ ਹੁਣ ਦਿਖਾਉਂਦੇ ਆ ਤੁਹਾਨੂੰ, ਜਿੱਧਰਲੇ ਬੰਨੇ ਕਿਸਾਨ ਆ। ਇੱਧਰ ਅੱਧੀਆਂ ਅੱਧੀਆਂ ਟਰਾਲੀਆਂ ਤਾਂ ਲਗਭਗ ਖਾਲੀਆਂ ਕਰਤੀਆਂ ਮੁੰਡਿਆਂ ਨੇ ਇੱਧਰ ਲਿਆ ਕੇ, ਪਰ ਕਹਿੰਦੇ ਕਿ ਸਾਨੂੰ ਤਾਂ ਹੁਕਮ ਹੋਇਆ ਸੀ ਜਥੇਬੰਦੀਆਂ ਦੇ ਵੱਲੋਂ ਕਿ ਇੱਧਰ ਲਾ ਦਿੱਤੇ ਜਾਣ ਜਿੰਨੇ ਵੀ ਬੋਰੇ ਆ, ਗੱਟੇ ਆ, ਤਾਂ ਇੱਥੇ ਲਿਆ ਕੇ ਢੇਰੀ ਕੀਤੇ ਜਾ ਰਹੇ ਆ। ਇਸ ਪਾਸੇ ਵੀ ਟਰਾਲੀ ਦੇ ਉੱਪਰ ਮੁੰਡੇ ਖੜੇ ਆ। ਤਾਂ ਦਸ ਮਿੰਟਾਂ ਦੇ ਵਿੱਚ ਟਰਾਲੀਆਂ ਕਹਿੰਦੇ ਖਾਲੀ ਕਰ ਦਿਆਂਗੇ ਔਰ ਇਧਰੋਂ ਦੁਬਾਰਾ ਹੋਰ ਵੀ ਭਰ ਕੇ ਲਿਆਉਣੀਆਂ ਇਧਰਲੇ ਬੰਨੇ ਟਰਾਲੀਆਂ ਜਿਹੜੀਆਂ। ਤਾਂ ਇੱਧਰ ਨੌਜਵਾਨ ਨੇ ਵੱਡੀ ਗਿਣਤੀ ਦੇ ਵਿੱਚ ਗੱਟੇ ਸੁੱਟਣੇ ਸ਼ੁਰੂ ਕਰਤੇ ਆ, ਇਸ ਪਾਸੇ ਗੱਟੇ ਸੁੱਟਣੇ ਸ਼ੁਰੂ ਕਰ ਦਿੱਤੇ ਆ। ਇਸ ਬੰਨੇ ਦੀ ਤਸਵੀਰ ਦਿਖਾਉਂਦੇ ਆ। ਤਾਂ ਇਸ ਪਾਸੇ ਦੇਖੋ, ਇਸ ਪਾਸੇ ਜੋਸ਼ ਉਤਸ਼ਾਹ ਆਪੋ ਤਾਪੀ ਨੌਜਵਾਨ ਦੇਖੋ ਜਿਵੇਂ ਲੱਗੇ ਹੋਏ ਆ, ਤਾਂ ਜ਼ਬਰਦਸਤ ਤਰੀਕੇ ਦਾ ਉਤਸ਼ਾਹ। ਇੱਕ ਹੁਕਮ ਮਾੜਾ ਜਿਹਾ ਹੋਇਆ ਔਰ ਉਸ ਤੋਂ ਬਾਅਦ ਫਿਰ ਇਹ ਨੌਜਵਾਨ ਵੱਡੀ ਗਿਣਤੀ 'ਚ ਗੱਟੇ ਸੁੱਟਣੇ ਸ਼ੁਰੂ ਕਰ ਚੁੱਕੇ ਆ। ਇੱਧਰ ਇਹ ਸ਼ੰਭੂ ਬਾਰਡਰ ਦੀ ਤਸਵੀਰ ਆ, ਇੱਥੇ ਗੱਟੇ ਕਿੰਨੇ ਕੁ ਗੱਟੇ ਕਿੰਨੇ ਕੁ ਗੱਟੇ ਹੋਰ ਲਿਆਂਦੇ ਜਾ ਰਹੇ, ਕਿਸ ਤਰ੍ਹਾਂ ਦੀ ਤਿਆਰੀ ਹੈ?
ਭਾਜੀ ਬਹੁਤ ਟਰਾਲੀਆਂ ਨੇ, ਘੱਟੋ ਘੱਟ ਅੱਠ ਦਸ ਟਰਾਲੀਆਂ ਹੋਰ ਨੇ, ਅੱਠ ਦਸ ਟਰਾਲੀਆਂ ਹੋਰ ਨੇ। ਇਹਦਾ ਤੁਸੀਂ ਇੱਧਰ ਦੇਖ ਰਹੇ ਹੋ, ਇੱਥੇ ਤਾਂ ਉੱਪਰ ਚੜਨ ਨੂੰ ਵੀ ਥਾਂ ਨਹੀਂ ਉਰੇ, ਸੇਵਾਦਾਰਾਂ ਦੀ ਕੋਈ ਘਾਟ ਨਹੀਂ ਹੈਗੀ। ਇਹ ਤਾਂ ਉਰੇ ਸਵੇਰੇ ਹੀ ਪਤਾ ਲੱਗੂਗਾ ਵੀ ਵੀਹ ਮਿੰਟ ਦਾ ਕਾਰੋਬਾਰ ਹੋਊਗਾ ਬਸ, ਜੋ ਵੀ ਹੋਊਗਾ ਕੰਮ ਕਾਰ ਸਾਰਾ ਵੀਹ ਮਿੰਟਾਂ ਦੇ ਵਿੱਚ ਵਿੱਚ ਪਾਰ।
ਇਹ ਨਹੀਂ ਦੱਸਣਾ ਵੀ ਕਿਉਂ ਕੀ ਕਰਨਾ ਇਹਨਾਂ ਦਾ,
ਨਾ ਇਹ ਕੱਲ ਸਰਪ੍ਰਾਈਜ਼ ਆ ਭਾਜੀ।
ਕਹਿੰਦੇ ਸਰਪ੍ਰਾਈਜ਼ ਦੇਣਾ, ਦੱਸਣਾ ਨਹੀਂ ਵੀ ਇਹ ਗੱਟੇ ਅਸੀਂ ਪ੍ਰਾਈਵੇਸੀ ਹੈ, ਕਹਿੰਦੇ ਸਰਪ੍ਰਾਈਜ਼ ਦੇਣਾ ਵੀ ਇਹ ਗੱਟੇ ਕਾਹਦੇ ਲਈ ਵਰਤਣੇ, ਅਸੀਂ ਕਿੱਥੇ ਵਰਤਣੇ ਆ। ਤਾਂ ਪੂਰੇ ਨੌਜਵਾਨ ਨੌਜਵਾਨ ਵੀ ਆ, ਬਜ਼ੁਰਗ ਵੀ ਇਹਨਾਂ ਦੇ ਵਿੱਚ ਸਾਰੇ ਹੀ ਆ ਲੱਗੇ ਹੋਏ ਜ਼ਬਰਦਸਤ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਦੇ ਉੱਪਰ। ਗੱਟੇ ਮਿੱਟੀ ਦੇ ਭਰੇ ਹੋਏ ਆ, ਅੱਧੇ ਅੱਧੇ ਬੋਰੇ ਭਰੇ ਹੋਏ ਆ, ਕੋਈ ਸੀਮੈਂਟ ਦੇ ਖਾਲੀ ਗੱਟੇ ਜਿਹੜੇ ਉਹਨਾਂ ਨੂੰ ਭਰਿਆ ਹੋਇਆ ਰੇਤਾ ਦੇ ਨਾਲ।
ਤਾਂ ਇਹ ਤਸਵੀਰ ਆ ਲਗਾਤਾਰ। ਆ ਦੇਖੋ, ਪੰਜ ਮਿੰਟ ਹੋਏ ਹੋਣੇ ਮੈਨੂੰ ਲੱਗਦਾ, ਪੰਜ ਮਿੰਟਾਂ 'ਚ ਟਰਾਲੀ ਖਾਲੀ ਕਰਤੀ ਆ ਮੁੰਡਿਆਂ ਨੇ। ਪੰਜ ਮਿੰਟਾਂ 'ਚ ਨੌਜਵਾਨਾਂ ਨੇ ਟਰਾਲੀ ਖਾਲੀ ਕਰਤੀ ਜਿਹੜੀ ਸ਼ੰਭੂ ਬਾਰਡਰ ਦੇ ਉੱਪਰ ਲਿਆ ਕੇ ਖੜੀ ਕੀਤੀ ਆ। ਲਗਾਤਾਰ ਭਰੇ ਜਾ ਰਹੇ ਸੀ, ਆ ਭਰੀਆਂ ਜਾ ਰਹੀਆਂ ਸੀ ਟਰਾਲੀਆਂ ਮਿੱਟੀ ਦੇ ਨਾਲ, ਗੱਟੇ ਭਰੇ ਜਾ ਰਹੇ ਸੀ ਉਹਨਾਂ ਨਾਲ ਟਰਾਲੀਆਂ। ਕਹਿੰਦੇ ਪੰਦਰਾਂ ਵੀਹ ਟਰਾਲੀਆਂ ਹੋਰ ਆ ਇਸੇ ਤਰੀਕੇ ਦੇ ਨਾਲ, ਪੰਜ ਸੱਤ ਟਰਾਲੀਆਂ ਇੱਧਰ ਆ ਗਈਆਂ। ਤਾਂ ਸ਼ੰਭੂ ਬਾਰਡਰ ਤੇ ਲਿਆਂਦੇ ਜਾ ਰਹੇ ਆ ਗੱਟੇ। ਆ ਦੇਖੋ, ਖਾਲੀ ਹੋ ਜਾਣ ਲੱਗੀ ਆ ਟਰਾਲੀ, ਸਾਰੀ ਟਰਾਲੀ ਜਿਹੜੀ ਆ ਖਾਲੀ ਕਰ ਦੇਣ ਲੱਗੇ ਆ ਸ਼ੰਭੂ ਬਾਰਡਰ ਦੇ ਉੱਪਰ। ਗੱਟੇ ਕਹਿੰਦੇ ਲਿਆਂਦੇ ਕਿਉਂ, ਇਹ ਅਸੀਂ ਨਹੀਂ ਦੱਸਣਾ, ਔਰ ਇਹ ਤਾਂ ਕੱਲ ਸਰਪ੍ਰਾਈਜ਼ ਹੀ ਦੇਵਾਂਗੇ ਕਿ ਅਸੀਂ ਗੱਟੇ ਕਿਉਂ ਲਿਆਂਦੇ ਆ। ਪੰਦਰਾਂ ਵੀਹ ਮਿੰਟਾਂ 'ਚ ਸਾਰਾ ਸੌਦਾ ਨਿਬੇੜ ਦਿਆਂਗੇ ਕਹਿੰਦੇ, ਇਸ ਤਰ੍ਹਾਂ ਦੀ ਗੱਲ ਨੌਜਵਾਨ ਕਹਿ ਰਹੇ ਸੀ। ਤਾਂ ਜਕਾਰੇ ਲਗਾਤਾਰ ਲੱਗ ਰਹੇ ਆ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇ, ਔਰ ਟਰਾਲੀ ਅੱਧੀ ਖਾਲੀ ਕਰ ਦੇਣ ਲੱਗੇ ਆ। ਪੰਜ ਸੱਤ ਮਿੰਟ ਹੋਏ ਆ। ਤਾਂ ਉਧਰਲੇ ਬੰਨੇ ਦੀ ਤਸਵੀਰ ਅਸੀਂ ਪਹਿਲਾਂ ਤੁਹਾਨੂੰ ਦਿਖਾਈ ਆ ਕਿ police ਨੇ ਵੀ ਹਲਚਲ ਜਿਹੜੀ ਆ ਮਚੀ ਆ, ਕਿਉਂਕਿ ਇਧਰਲੇ ਬੰਨਿਓ ਜਿਹੜੀ ਤਿਆਰੀ ਸੀ ਇਹ ਦੇਖ ਕੇ police ਵੀ ਹਲਚਲ ਦੇ ਵਿੱਚ ਆ, police ਦੇ ਵਿੱਚ ਵੀ ਹਲਚਲ ਦੇਖੀ ਜਾ ਸਕਦੀ ਆ ਉਧਰਲੇ ਬੰਨਿਓ, ਕਿਉਂਕਿ ਲਗਾਤਾਰ ਉਹਨਾਂ ਦੇ ਵੱਲੋਂ ਵੀ ਵੀਡੀਓਗ੍ਰਾਫੀ ਕੀਤੀ ਜਾ ਰਹੀ ਆ, ਲਗਾਤਾਰ ਉਹਨਾਂ ਦੇ ਵੱਲੋਂ ਵੀ ਫੋਟੋਗ੍ਰਾਫੀ ਕੀਤੀ ਜਾ ਰਹੀ, ਫੋਟੋਆਂ ਖਿੱਚੀਆਂ ਜਾ ਰਹੀਆਂ। ਤਾਂ ਉੱਥੇ ਹੀ ਨੌਜਵਾਨਾਂ ਨੂੰ ਇਹ ਅਪੀਲ ਵੀ ਵਾਰ-ਵਾਰ ਕੀਤੀ ਜਾ ਰਹੀ ਹੈ ਕਿ ਅਸੀਂ ਸ਼ਾਂਤੀ ਬਣਾ ਕੇ ਰੱਖਣੀ ਹੈ। ਔਰ ਇਹ ਗੱਟੇ ਲਿਆਂਦੇ ਜਾ ਰਹੇ ਟਰਾਲੀਆਂ ਭਰ ਭਰ ਕੇ, ਪੰਜ ਸੱਤ ਮਿੰਟ ਹੋਏ ਆ ਔਰ ਇਹ ਟਰਾਲੀ ਖਾਲੀ ਕਰ ਦੇਣ ਲੱਗੇ ਆ ਨੌਜਵਾਨ। ਸ਼ੰਭੂ ਬਾਰਡਰ ਤੇ ਇਹ ਕਿਸਾਨਾਂ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ। ਪੰਜ ਸੱਤ ਟਰਾਲੀਆਂ ਆ ਗਈਆਂ, ਕਹਿੰਦੇ ਪੰਦਰਾਂ ਵੀਹ ਟਰਾਲੀਆਂ ਇਸੇ ਤਰ੍ਹਾਂ ਗੱਟਿਆਂ ਦੀਆਂ ਭਰੀਆਂ ਪਈਆਂ। ਇੱਧਰ ਵੀ ਆ, ਪਰਲੇ ਬੰਨੇ ਵੀ ਇਸੇ ਤਰੀਕੇ ਦੇ ਨਾਲ ਟਰਾਲੀਆਂ ਭਰੀਆਂ ਹੋਈਆਂ ਬਾਰਡਰ ਦੇ ਉੱਪਰ। ਤਾਂ ਲਗਾਤਾਰ ਇੱਧਰਲੇ ਬੰਨੇ ਰਸ਼ ਪੈ ਗਿਆ ਇਸ ਪਾਸੇ। ਤਾਂ ਇੱਧਰ ਡਰੋਨ ਜਦੋਂ ਉੱਡਿਆ ਔਰ ਉਸ ਤੋਂ ਬਾਅਦ ਫਿਰ ਪਤੰਗਾਂ ਦੇ ਪੇਚੇ ਪਾ ਲਏ, ਪਤੰਗਾਂ ਨਾਲ ਪੇਚੇ ਪਾ ਪਾ ਕੇ ਡਰੋਨ ਸੁੱਟ ਲਿਆ ਸੀ, ਔਰ ਉਸ ਤੋਂ ਬਾਅਦ ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਗਏ ਕਿਸਾਨਾਂ ਦੇ ਉੱਪਰ। ਤਾਂ ਪੂਰਾ ਹਲਚਲ ਉਧਰਲੇ ਬੰਨੇ ਵੀ ਮਚੀ ਹੋਈ ਹੈ, ਕਿਉਂਕਿ ਉਧਰ ਵੀ ਪੂਰੀ ਫੋਰਸ ਜਿਹੜੀ ਆ ਖੜ ਕੇ ਦੇਖ ਰਹੀ ਆ। ਪੂਰੀ ਫੋਰਸ ਜੀ ਦਿਖਾਓ ਜਰਾ, ਪੂਰੀ ਦੀ ਪੂਰੀ ਫੋਰਸ ਜਿਹੜੀ ਆ ਉਹ ਖੜ ਕੇ ਦੇਖ ਰਹੀ ਆ। ਇੱਧਰ ਪੂਰੀ ਹਲਚਲ ਹੋ ਗਈ ਆ, ਉਹ ਵੀ ਤਿਆਰੀ ਕਰਕੇ ਬੈਠੇ ਆਪਣੀ, ਕਿਉਂਕਿ ਉਹ ਵੀ ਮਸ਼ੀਨਾਂ ਦੇ ਉੱਪਰ ਚੜ ਗਏ ਆ। ਪਰਲੇ ਬੰਨੇ ਜਿਹੜੀ ਫੋਰਸ ਆ ਉਹ ਮਸ਼ੀਨਾਂ ਦੇ ਉੱਪਰ ਚੜ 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 ਕੇ ਦੇਖ ਰਹੇ ਆ ਕਿ ਹੋ ਕੀ ਰਿਹਾ ਇੱਧਰਲੇ ਬੰਨੇ ਆ। ਪੂਰੀ ਦੀ ਪੂਰੀ ਫੋਰਸ ਸ਼ੰਭੂ ਬਾਰਡਰ 'ਚ ਕਿਸਾਨਾਂ ਵਾਲੇ ਬੰਨੇ ਦੇਖ ਰਹੀ ਆ ਕਿ ਹੋਈ ਕੀ ਜਾਂਦਾ ਮੌਕੇ ਦੇ ਉੱਪਰ, ਇੰਨਾ ਹਲਚਲ ਕਿਉਂ ਹੋ ਗਈ ਅਚਾਨਕ ਹੀ? ਇਹ ਤਾਂ ਨਹੀਂ ਕਿ ਕਿਸਾਨ ਰਾਤ ਨੂੰ ਹੀ ਕਿਤੇ ਇੱਧਰ ਨੂੰ ਚਾਲੇ ਪਾ ਦੇਣਗੇ। ਤਾਂ ਉੱਪਰ ਚੜ ਚੜ ਕੇ ਪੂਰੀ ਫੋਰਸ ਇੱਧਰਲੇ ਬੰਨੇ ਪੂਰੀ ਮੁਸਤੈਦੀ ਦੇ ਨਾਲ ਦੇਖ ਰਹੀ ਆ ਇਸ ਬੰਨੇ ਵੀ, ਕਿਉਂਕਿ ਆ ਪੁਲ ਜਿੱਧਰੋਂ ਤੁਸੀਂ ਆ ਤਸਵੀਰ ਦੇਖ ਰਹੇ ਹੋ, ਇਹ delhi ਵੱਲ ਨੂੰ ਜਾਣ ਵਾਲਾ ਰਾਹ, delhi ਵਾਲੇ ਬੰਨੇ ਜੇ ਜਾਣਾ ਤਾਂ ਇੱਧਰ ਨੂੰ ਜਾਇਆ ਜਾਂਦਾ, ਔਰ ਆਹ ਆਉਣ ਵਾਸਤੇ ਆ ਇੱਧਰਲੇ ਬੰਨੇ, ਕਿਉਂਕਿ ਉਧਰੋਂ ਪਰਲੇ ਬੰਨੇ ਟੋਲ ਨਾਕਾ, ਔਰ ਆਹ ਆਹ ਰਸਤਾ ਵੀ ਦਿਖਾਓ ਜੀ। ਤਾਂ ਇੱਧਰਲੇ ਬੰਨੇ ਤਾਂ ਇਹ ਜਿਹੜਾ ਘੱਗਰ ਦਾ ਪੁਲ ਆ ਸ਼ੰਭੂ ਬਾਰਡਰ ਤੇ, ਉਹਦੀ ਤਸਵੀਰ ਅਸੀਂ ਦਿਖਾ ਰਹੇ ਹਾਂ। ਪੂਰੀ ਫੋਰਸ ਜਿਹੜੀ ਆ ਉਹ ਦੇਖ ਰਹੀ ਆ ਇੱਧਰਲੇ ਬੰਨੇ ਨੂੰ ਕਿ ਹੋਈ ਕੀ ਜਾਂਦਾ। ਵੀਡੀਓਗ੍ਰਾਫੀ, ਫੋਟੋਗ੍ਰਾਫੀ ਵੀ ਉਹਨਾਂ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਜਿਸ ਤਰੀਕੇ ਦੇ ਨਾਲ। ਤਾਂ ਇਸ ਪਾਸੇ ਉੱਪਰ ਉੱਪਰ ਚੜ੍ਹ ਕੇ ਸ਼ਾਇਦ ਲਾਈਟਾਂ ਸੈੱਟ ਕਰ ਰਹੇ ਆ, ਲਾਈਟਾਂ ਜਾਂ ਸਪੀਕਰ ਲਾਏ ਜਾ ਰਹੇ ਆ। ਆ ਲਾਈਟਾਂ ਤੇ ਸਪੀਕਰ ਉੱਪਰ ਲਾਏ ਜਾ ਰਹੇ ਆ। ਫੋਰਸ ਜਿਹੜੀ ਇੱਧਰਲੇ ਬੰਨੇ ਖੜੀ ਹੈ। ਤਾਂ ਉਹਨਾਂ ਦੇ ਵੱਲੋਂ ਉੱਪਰ ਸ਼ਾਇਦ ਸਪੀਕਰ ਇੱਧਰ ਜੋੜੇ ਜਾ ਰਹੇ, ਸਪੀਕਰਾਂ ਦੀ ਤਾਰ ਜੋੜੀ ਜਾ ਰਹੀ ਹੈ ਸ਼ਾਇਦ, ਜਾਂ ਹੋਰ ਸਪੀਕਰ ਨਵੇਂ ਲਾਏ ਜਾ ਰਹੇ ਆ। ਤਾਂ ਕੱਲ ਨੂੰ ਜਾਣ ਵਾਸਤੇ ਪੂਰੀ ਤਿਆਰੀ ਕਿਸਾਨਾਂ ਦੇ ਵੱਲੋਂ ਕੀਤੀ ਗਈ ਹੈ। ਉਧਰੋਂ ਪੂਰੀ ਫੋਰਸ ਤਾਂ ਲਗਾਤਾਰ ਤਾਇਨਾਤ ਹੀ ਸੀ ਸ਼ੰਭੂ ਬਾਰਡਰ ਦੇ ਉੱਪਰ, ਲਗਾਤਾਰ ਕੇਸਰੀ ਨਿਸ਼ਾਨ ਝੁਲਾ ਦਿੱਤੇ ਗਏ ਸੀ। ਇਧਰਲੇ ਬੰਨੇ ਹੋਰ ਵੀ ਟਰਾਲੀਆਂ ਆਈਆਂ ਹੋਈਆਂ, ਇਸ ਪਾਸੇ ਦੀ ਤਸਵੀਰ ਦਿਖਾਉਂਦੇ ਆ, ਹੋਰ ਵੀ ਟਰਾਲੀਆਂ ਇਸ ਬੰਨੇ ਆਈਆਂ ਹੋਈਆਂ, ਗੱਟਿਆਂ ਨਾਲ ਭਰੀਆਂ ਹੋਈਆਂ। ਤਾਂ haryana ਦੀ ਜਥੇਬੰਦੀ ਦੇ ਨੌਜਵਾਨ ਇਧਰਲੇ ਬੰਨੇ ਆਏ ਆ। ਤਾਂ ਪੰਜਾਬ ਦੇ ਨੌਜਵਾਨਾਂ ਦਾ ਸਾਥ ਤਾਂ ਲਗਾਤਾਰ ਰਿਹਾ ਪਰਲੇ ਬੰਨਿਓ, ਪਰ ਹਰਿਆਣੇ ਵਾਲਿਆਂ ਦਾ ਵੀ ਸਾਥ ਇਧਰੋਂ ਮਿਲਿਆ ਇਹਨਾਂ ਨੂੰ। ਕਹਿੰਦੇ ਕਿ ਇਧਰੋਂ border ਟੱਪੇ ਤਾਂ ਹੋਰ ਵੀ ਹਰਿਆਣੇ ਚੋਂ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਚੱਲ ਪੈਣਗੀਆਂ। ਤਾਂ ਦੇਖਣਾ ਇਹ ਆ ਕੱਲ ਮਾਹੌਲ ਕੀ ਬਣਦਾ। ਕਿਸਾਨ ਕਹਿੰਦੇ ਅਸੀਂ ਤਾਂ ਸ਼ਾਂਤੀਪੂਰਨ ਤਰੀਕੇ ਦੇ ਨਾਲ ਜਾਣਾ, ਉਧਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਜਾਣ ਨਹੀਂ ਦਿਆਂਗੇ। ਪਰ ਆਹ ਟਰਾਲੀ ਸਾਰੀ ਖਾਲੀ ਕਰਤੀ ਹੈ। ਆ ਮੇਰੇ ਗੱਲਬਾਤ ਕਰਦਿਆਂ ਕਰਦਿਆਂ ਪੂਰੀ ਟਰਾਲੀ ਖਾਲੀ ਹੋ ਗਈ ਆ। ਇਹ ਜੋਸ਼ ਤੇ ਉਤਸ਼ਾਹ, ਆ ਸਾਰੀ ਟਰਾਲੀ ਖਾਲੀ ਹੋ ਗਈ ਆ ਇਧਰਲੇ ਬੰਨਿਓ। ਤਾਂ ਪੰਜ ਸੱਤ ਮਿੰਟ ਲੱਗੇ ਆ, ਪੰਜ ਸੱਤ ਪੰਜ ਸੱਤ ਮਿੰਟ ਇਧਰਲੇ ਬੰਨੇ ਲਾਏ ਇਹਨਾਂ ਨੇ, ਪੰਜ ਸੱਤ ਮਿੰਟਾਂ 'ਚ ਸਾਰੀ ਟਰਾਲੀ ਖਾਲੀ ਕਰ ਦਿੱਤੀ ਹੈ। ਤਾਂ ਜੋਸ਼ ਉਤਸ਼ਾਹ ਦੇਖਿਆ ਜਾ ਸਕਦਾ ਇਹਨਾਂ ਨੌਜਵਾਨਾਂ ਦੇ ਵਿੱਚ ਕਿ ਜੋਸ਼ ਕਿਸ ਤਰ੍ਹਾਂ ਦਾ, ਉਤਸ਼ਾਹ ਕਿਸ ਤਰ੍ਹਾਂ ਦਾ। ਹੋਰ ਵੀ ਟਰਾਲੀਆਂ, ਹੋਰ ਟਰਾਲੀਆਂ ਦੇਖੋ, ਇਹ ਜਾ ਰਹੇ ਨੌਜਵਾਨ। ਕਹਿੰਦੇ ਹੁਣ ਆ ਪਰਲੀ ਟਰਾਲੀ ਵੀ ਖਾਲੀ ਕਰ ਦੇਣੀ ਹੈ, ਇਹ ਪਰਲੀ ਟਰਾਲੀ ਵੀ ਖਾਲੀ ਕਰ ਦਿਆਂਗੇ ਕਹਿੰਦੇ। ਤਾਂ ਗੱਟੇ ਲਗਾਤਾਰ ਸੁੱਟੇ ਜਾ ਰਹੇ ਆ। ਪੰਜ ਪੰਜ ਸੱਤ ਮਿੰਟਾਂ 'ਚ ਟਰਾਲੀ ਖਾਲੀ ਕਰਤੀ ਸਾਰੀ।
ਬਿਲਕੁਲ ਭਾਜੀ, ਇਹ ਪੰਜ ਸੱਤ ਮਿੰਟ ਤਾਂ ਬਾਹਲੇ ਲੱਗੇ, ਕਿਉਂਕਿ ਖੜਨ ਨੂੰ ਜਗ੍ਹਾ ਨਹੀਂ ਹੁੰਦੀ, ਨਹੀਂ ਤਾਂ ਇੱਕ ਮਿੰਟ ਬਸ, ਇੱਕ ਮਿੰਟ ਦੇ ਵਿੱਚ ਟਰਾਲੀ ਖਾਲੀ।
ਫੌਜ ਹੀ ਬਾਹਲੀ ਇਕੱਠੀ ਕਰੀ ਫਿਰਦੇ ਆ।
ਬਿਲਕੁਲ ਭਾਜੀ, ਗੁਰੂ ਮਹਾਰਾਜ ਨੇ ਜਿਹੜਾ ਇਹਨਾਂ ਦੀ ਸੇਵਾ ਲਈ ਹੋਈ ਆ, ਉਹ ਆਪ ਆਏ ਹੋਏ ਨੇ ਉਰੇ।
ਇੱਥੇ ਡਰੋਨ ਸੁੱਟ ਰਹੇ ਸੀਗੇ, ਡਰੋਨ ਦੇ ਨਾਲ ਗੋਲੇ ਸੁੱਟੇ ਜਾ ਰਹੇ ਸੀ, ਉਹ ਤੁਸੀਂ ਪਤੰਗਾਂ ਨਾਲ ਪਿੱਛੇ ਪਾ ਕੇ ਸੁੱਟ ਲਿਆ ਉਹਨੂੰ।
ਬਿਲਕੁਲ ਭਾਜੀ, ਦੇਖੋ ਉਹਨਾਂ ਨੇ ਕੰਮ ਹੀ ਐਦਾਂ ਦਾ ਕਰਿਆ ਹੋਇਆ ਸੀਗਾ ਕਿ ਇੱਥੇ ਜਿਹੜੇ ਬੇਜਮਾਈ ਮਤਲਬ ਲੰਗਰ ਛਕ ਰਹੇ ਸੀ ਜਾਂ ਲੰਗਰ ਪਕਾ ਰਹੇ ਸੀ, ਉਹਨਾਂ ਦੇ ਸਿਰ 'ਚ ਗੋਲੇ ਮਾਰਦਾ ਸੀ। ਉਦੋਂ ਹੀ ਸੋਚ ਲਿਆ ਸੀਗਾ ਵੀ ਇਹਨੂੰ ਸੁੱਕਾ ਨਹੀਂ ਜਾਣ ਦਿੰਦਾ। ਔਰ ਮੇਰੇ ਮੂੰਹ 'ਚੋਂ ਵੀ ਨਿਕਲਿਆ ਸੀਗਾ, ਇੱਥੇ ਖਾਲਸਾ ਹੀ ਆਏ ਹੋਏ ਸੀ, ਮੈਂ ਖਾਲਸਾ ਜੀ ਅੱਜ ਮੈਂ ਕਿਹਾ ਆਪਣੇ ਬਾਪ ਦੀ ਔਲਾਦ ਨਹੀਂ ਹੋਊਂਗਾ ਜੇ ਇਹ ਸੁੱਕਾ ਲੰਘੇਗਾ ਡਰੋਨ। ਬਾ ਗੁਰੂ ਮਹਾਰਾਜ, ਬਿਲਕੁਲ ਜੀ, ਤੇ ਗੁਰੂ ਮਹਾਰਾਜ ਨੇ ਉਹਦੀ ਲਾਜ ਵੀ ਰੱਖੀ।
ਜਿਹੜਾ ਬਾਈ ਨੂੰ ਦਿਖਾਓ ਇਧਰ ਆ, ਬਾਈ ਹੁਣਾਂ ਨੇ ਜਿਹੜਾ ਡਰੋਨ ਸੁੱਟਿਆ ਸੀ ਪਤੰਗ ਨਾਲ ਪੇਚਾ ਪਾ ਕੇ, ਕਿੰਨਾ ਟਾਈਮ ਕਿੰਨਾ ਕੁ ਲੱਗਿਆ?
ਭਾਜੀ ਸਵੇਰੇ ਗਿਆਰਾਂ ਵਜੇ ਦਾ ਚੱਲ ਰਿਹਾ ਸੀ ਮੁਕਾਬਲਾ, ਸ਼ਾਮ ਹੋ ਗਈ ਸੀਗੀ, ਸ਼ਾਮ ਨੂੰ ਸੱਟਿਆ ਜਾ ਕੇ। ਤੇ ਬਾਕੀ ਮਤਲਬ ਇਨਸਾਫ ਇਹ ਹੋਇਆ, ਡਰੋਨ ਨਹੀਂ ਸਿੱਟਿਆ, ਮੈਂ ਉਹਨੂੰ ਡਰੋਨ ਨਹੀਂ ਕਹੂੰਗਾ, ਹੰਕਾਰ ਸਿੱਟਿਆ ਇਹਨਾਂ ਦਾ, ਕਿਉਂਕਿ ਜਿਹੜਾ ਇੱਥੇ ਮਤਲਬ ਜਿਹੜੇ ਨਿਹੱਥਿਆਂ ਦੇ ਇੱਥੇ ਲੰਗਰ ਪਕਾ ਰਹੇ ਸੀਗੇ, ਲੰਗਰ ਛਕ ਰਹੇ ਸੀ, ਉਹਨਾਂ ਦੇ ਸਿਰ 'ਚ ਗੋਲੇ ਮਾਰਦਾ ਸੀ ਜਿਹੜਾ, ਉਹ ਸੁੱਟਿਆ।
ਕਹਿੰਦੇ ਕਿ ਹੰਕਾਰ ਸੁੱਟਿਆ ਸੀ। ਇੱਧਰ ਦੇਖੋ ਆ ਤਿਆਰੀ ਆ ਆ ਸ਼ੰਭੂ ਬਾਰਡਰ ਦੇ ਉੱਪਰ। ਕਹਿੰਦੇ ਕਿ ਪੰਜ ਸੱਤ ਮਿੰਟ ਤਾਂ ਜ਼ਿਆਦਾ, ਦੇਖੋ ਅੱਧੀ ਅੱਧਿਓਂ ਵੱਧ ਟਰਾਲੀ ਤਾਂ ਖਾਲੀ ਹੋ ਗਈ ਆ, ਅੱਧਿਓਂ ਵੱਧ ਟਰਾਲੀ ਖਾਲੀ ਹੋ ਗਈ ਆ। ਆਪੋ ਧਾਪ ਹੀ ਲੱਗੇ ਹੋਏ ਆ ਨੌਜਵਾਨ ਜ਼ਬਰਦਸਤ ਤਰੀਕੇ ਦੇ ਨਾਲ। ਇਹ ਉਤਸ਼ਾਹ ਦੇਖਿਆ ਜਾ ਸਕਦਾ ਕਿ ਜ਼ਬਰਦਸਤ ਤਰੀਕੇ ਦੇ ਨਾਲ ਇਹ ਉਤਸ਼ਾਹ ਦੇ ਵਿੱਚ ਲੱਗੇ ਹੋਏ ਆ ਨੌਜਵਾਨ, ਜੈਕਾਰੇ ਛੱਡੇ ਜਾ ਰਹੇ ਆ ਔਰ ਜ਼ਬਰਦਸਤ ਤਿਆਰੀ ਆ।
ਵੱਡੀ ਗਿਣਤੀ 'ਚ ਨੌਜਵਾਨ ਜਿਹੜੇ ਆ ਉਹ ਪਹੁੰਚੇ ਹੋਏ ਆ ਸ਼ੰਭੂ ਬਾਰਡਰ ਦੇ ਉੱਪਰ। ਤਾਂ ਸੱਦਾ ਵੀ ਦਿੱਤਾ ਗਿਆ ਸੀ, ਤਾਂ ਕੱਲ ਦੀ ਤਿਆਰੀ ਆ ਇਹ। ਕੱਲ ਵਾਸਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਕੱਠੇ ਹੋ ਕੇ ਪਹੁੰਚ ਰਹੇ ਆ ਤਾਂ ਕਿ ਆਹ ਦੇਖੋ, ਆਹ ਟਰਾਲੀ ਤਾਂ ਸਾਰੀ ਖਾਲੀ ਹੋ ਚਲੀ ਜੀ। ਆ ਦੇਖਦੇ ਦੇਖਦੇ ਦੋ ਮਿੰਟ ਵੀ ਨਹੀਂ ਲੱਗੇ, ਦੋ ਮਿੰਟਾਂ 'ਚ ਹੀ ਸਾਰੀ ਟਰਾਲੀ ਖਾਲੀ ਕਰ ਦਿੱਤੀ ਆ, ਗੱਟਿਆਂ ਨਾਲ ਭਰੀ ਹੋਈ ਆ। ਤਾਂ ਗੱਟਿਆਂ ਦਾ ਕਰਨਾ ਕੀ ਹੈ? ਕਹਿੰਦੇ ਇਹ ਤਾਂ ਅਸੀਂ ਸਰਪ੍ਰਾਈਜ਼ ਦਿਆਂਗੇ ਕੱਲ। ਕੁਝ ਕਿਸਾਨ ਕਹਿੰਦੇ ਕਿ ਪੁਲ ਬਣਾ ਦਿਆਂਗੇ ਅਸੀਂ ਵੀ ਪੈਰਲਲ ਇਧਰੋਂ, ਜੇ ਲੋੜ ਪਈ ਤਾਂ ਅਸੀਂ ਵੀ ਇਧਰੋਂ ਪੈਰਲਲ ਪੁਲ ਬਣਾ ਕੇ ਅਸੀਂ ਵੀ ਜਾਵਾਂਗੇ ਫਿਰ, ਕਿਉਂਕਿ ਆਹ ਪੁਲ ਤਾਂ ਜਿਹੜਾ ਇਧਰੋਂ ਤਾਂ ਲੱਗਿਆ ਹੋਇਆ, ਪਰ ਅਸੀਂ ਵੀ ਦੇਖਾਂਗੇ। ਹਾਲਾਂਕਿ ਇਹਦਾ ਅਜੇ ਕੋਈ ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ, ਕਿਉਂਕਿ ਕਹਿੰਦੇ ਕਿ ਅਸੀਂ ਤਾਂ ਸਰਪ੍ਰਾਈਜ਼ ਹੀ ਦੇਵਾਂਗੇ। ਤਾਂ ਵੱਡੀ ਗਿਣਤੀ 'ਚ ਨੌਜਵਾਨਾਂ ਨੌਜਵਾਨ ਪਹੁੰਚੇ ਹੋਏ ਆ, ਜੋਸ਼ ਉਤਸ਼ਾਹ ਦੇਖਿਆ ਜਾ ਸਕਦਾ। ਇਧਰੋਂ ਪੂਰੀ ਦੀ ਪੂਰੀ ਟਰਾਲੀ ਖਾਲੀ ਹੋ ਗਈ ਆ, ਆ ਰਹਿ ਗਿਆ ਕੋਈ ਮਿੰਟ ਦਾ ਕੰਮ ਰਹਿ ਗਿਆ। ਇਸੇ ਤਰੀਕੇ ਦੇ ਨਾਲ ਹੀ ਟਰਾਲੀਆਂ ਖਾਲੀ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਉਤਸ਼ਾਹ, ਲਗਾਤਾਰ ਜਕਾਰੇ ਲੱਗਦੇ ਹੋਏ ਨਜ਼ਰ ਆ ਰਹੇ ਆ। ਕਹਿੰਦੇ ਕਿ ਅਸੀਂ ਇਹ ਸੰਘਰਸ਼ ਜਿੱਤ ਕੇ ਜਾਵਾਂਗੇ, ਕਿਉਂਕਿ ਪਿਛਲਾ ਕਿਸਾਨ ਅੰਦੋਲਨ ਵੀ ਅਸੀਂ ਫਤਿਹ ਕੀਤਾ ਸੀ, ਤਾਂ ਇਸ ਵਾਰ ਵੀ ਇਹ ਅੰਦੋਲਨ ਜਿਹੜਾ ਅਸੀਂ ਮੰਗਾਂ ਆਪਣੀਆਂ ਮਨਵਾ ਕੇ ਸਰਕਾਰ ਤੋਂ ਜਾਵਾਂਗੇ। ਗੱਲਬਾਤ ਵੀ ਕਰਦੇ ਆ, ਕੀ ਕਹਿੰਦੇ ਆ ਨੌਜਵਾਨ ਇੱਧਰ ਆ। ਮੈਨੂੰ ਲੱਗਦਾ ਦੋ ਕੁ ਮਿੰਟ ਚ ਟਰਾਲੀ ਖਾਲੀ ਹੋ ਗਈ।
ਹਾਂਜੀ ਹਾਂਜੀ ਹਾਂਜੀ, ਦੋ ਮਿੰਟ ਚ ਹੋ ਗਈ ਆ।
ਹਾਂ ਜੀ, ਦੋ ਮਿੰਟ ਚ ਬਾਈ ਜੀ,
ਅਜੇ ਇੰਨੀਆਂ ਹੋਰ ਲੈ ਕੇ ਆਉਣੀਆਂ।
ਦੋ ਮਿੰਟ ਚ ਹੋ ਗਈ।
ਇਸ ਮਿੱਟੀ ਨਾਲ ਅਸੀਂ ਮੋਦੀ ਦੀ ਕਬਰ ਬਣਾਉਣੀ।
ਕਬਰ ਕਬਰ ਕਬਰ।
ਦੋ ਮਿੰਟ ਦੇ ਵਿੱਚ ਟਰਾਲੀ ਖਤਮ ਹੋ ਗਈ। ਦਸਮ ਪਾਤਸ਼ਾਹ ਜੀ ਮਹਾਰਾਜ ਦੀ ਕਿਰਪਾ ਏ ਤੇ ਅਕਾਲ ਪੁਰਖ ਵਸਾਈ ਹੋ ਰਿਹਾ ਤੇ ਹੋਰ ਵੀ ਟਰਾਲੀਆਂ ਬਾਹਰ ਚੜ ਕੇ ਆਉਣਗੀਆਂ ਬਾਈ ਜੀ।
ਇੱਥੇ ਨਾ ਜੀ ਗੁਰੂ ਤੇਗ ਬਹਾਦਰ ਦੀ ਕਲਾ ਵਰਤ ਰਹੀ ਹੈ। ਜਿੱਦਾਂ ਬਾਈ ਦੀਪ ਸਿੱਧੂ ਨੇ ਕਿਹਾ ਸੀ ਨਾ, ਗੁਰੂ ਮਹਾਰਾਜ ਦੀ ਕਲਾ ਵਰਤ ਰਹੀ ਹੈ, ਇੱਥੇ ਕਲਾ ਵਰਤ ਰਹੀ ਹੈ।
ਗੁਰੂ ਮਹਾਰਾਜ ਦੀ ਇੱਥੇ ਕਲਾ ਵਰਤ ਰਹੀ ਆ। ਔਰ ਆ ਦੇਖੋ, ਕਹਿੰਦੇ ਕਿ ਪੂਰਾ ਦਾ ਪੂਰਾ ਜੋਸ਼ ਉਤਸ਼ਾਹ ਮੁੰਡਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਪੂਰੀ ਟਰਾਲੀ ਖਾਲੀ ਹੋ ਗਈ ਆ। ਤਾਂ ਇਹ ਤਿਆਰੀ ਆ ਸ਼ੰਭੂ ਬਾਰਡਰ ਦੇ ਉੱਪਰ। ਕਿਸਾਨ ਕਹਿੰਦੇ ਕਿ ਅਸੀਂ ਵੀ ਜਾਵਾਂਗੇ, delhi ਕੂਚ ਕਰਾਂਗੇ, ਸਾਡੇ ਦੇਸ਼ ਦੀ ਰਾਜਧਾਨੀ ਹੈ, ਸਾਡੀ ਰਾਜਧਾਨੀ ਹੈ, ਸਾਨੂੰ ਹੱਕ ਹੈ ਕਿ ਅਸੀਂ ਉੱਥੇ ਜਾ ਕੇ protest ਕਰ ਸਕੀਏ। ਦੇਖਣਾ ਹੈ ਕੱਲ ਸਰਕਾਰ ਦਾ ਰੁਖ ਕੀ ਰਹਿੰਦਾ ਤੇ ਅੱਗੇ ਕਿਸਾਨਾਂ ਦਾ ਐਕਸ਼ਨ ਪਲਾਨ ਕੀ ਹੁੰਦਾ। ਕੈਮਰਾ ਪਰਸਨ ਜਗਜੀਤ ਦੇ ਨਾਲ Vikram Singh, pro Punjab T V, Shambhu border.